ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਆਮ ਦਿਨ ਵਿੱਚ ਲੱਖ 1.5 ਲੱਖ ਬੰਦਾ ਸਿਰ ਝੁਕਾਉਂਦਾ। ਐਤਵਾਰ ਵਾਲੇ ਦਿਨ 4-5 ਲੱਖ ਬੰਦਾ ਸੀਸ ਝੁਕਾਉਂਦਾ। 12 ਵਜੇ ਚੌਪਹਿਰਾ ਆਰੰਭ ਹੁੰਦਾ। ਸੰਗਤਾਂ 10 ਵਜੇ ਤੋਂ ਬੈਠ ਜਾਂਦੀਆਂ। 4 ਵਜੇ ਚੌਪਹਿਰੇ ਦੀ ਅਰਦਾਸ ਹੁੰਦੀ ਆ। ਰੋਡ ਜਾਮ ਹੋ ਜਾਂਦਾ। ਕਦੀ ਆ ਕੇ ਦੇਖੋ ਤੇ ਜਿਹੜੇ ਚੌਪਹਿਰਾ ਕੱਟਦੇ ਆ ਉਹਨਾਂ ਨੂੰ ਆ ਕੇ ਪੁੱਛੋ, ਤੁਹਾਨੂੰ ਪ੍ਰਤੱਖ ਨਜ਼ਰ ਆਏਗਾ ਕਿ ਸਾਡਾ ਗੁਰੂ ਇੰਨਾ ਵੱਡਾ ਹੈ ਕਿ ਆਪਣੇ ਸਿੱਖ ਨੂੰ ਲੱਖਾਂ ਕਰੋੜਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦਾ। ਐਤਵਾਰ ਦਾ ਦਿਨ ਸੀ। ਮੈਂ ਸੋਚਿਆ ਸੰਗਤ ਚੌਪਹਿਰਾ ਕੱਟਦੀ ਆ ਤੇ ਦਰਸ਼ਨ ਕਰ ਆਈਏ। ਉੱਥੇ ਮੈਨੂੰ ਇੱਕ ਬੀਬੀ ਮਿਲੀ। ਮੈਂ ਕਿਹਾ, ਭੈਣ ਜੀ ਕਿੱਥੋਂ ਆਏ ਤੁਸੀਂ? ਤਾਂ ਉਹ ਕਹਿੰਦੀ, ਮੈਂ ਬੰਬਈ ਤੋਂ ਆਈ ਹਾਂ ਚੌਪਹਿਰਾ ਕੱਟਣ, ਮੇਰਾ ਛੇਵਾਂ ਚੌਪਹਿਰਾ ਸ਼ੁਕਰਾਨੇ ਦਾ। ਉਸਦੀ ਭਾਵਨਾ ਬਹੁਤ ਵੱਡੀ ਸੀ। ਮੇਰੇ ਮੂੰਹ ਚੋਂ ਅਚਾਨਕ ਹੀ ਇਹ ਸ਼ਬਦ ਨਿਕਲੇ ਕਿ ਮੁੰਬਈ ਰੱਬ ਨਹੀਂ ਹੈਗਾ, ਤੁਸੀਂ ਐਡੀ ਦੂਰੋਂ ਆਏ ਹੋ। ਉਹ ਕਹਿੰਦੀ, ਰੱਬ ਮੁੰਬਈ ਵੀ ਹੈਗਾ, ਤੁਸੀਂ ਮੇਰੀ ਹਕੀਕਤ ਸੁਣੋ। ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ। ਡਾਕਟਰ ਕਹਿੰਦੇ ਨੇ ਆਪਰੇਸ਼ਨ ਹੋਣਾ। ਰੀੜ੍ਹ ਦੀ ਹੱਡੀ ਤੇ ਦਿਮਾਗ ਦਾ ਆਪਰੇਸ਼ਨ ਮਸਾਂ ਹੀ ਕਾਮਯਾਬ ਹੁੰਦਾ, ਇਹ ਤੁਹਾਨੂੰ ਵੀ ਪਤਾ ਹੈ, ਇਹ ਦੋਵੇਂ ਬੜੇ ਔਖੇ ਨੇ। ਕਹਿੰਦੀ, ਡਾਕਟਰਾਂ ਨੇ ਕਿਹਾ ਕਿ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ, ਹੌਲੀ ਹੌਲੀ ਤੁਹਾਡੀਆਂ ਲੱਤਾਂ ਵੀ ਰਹਿ ਜਾਣੀਆਂ ਤੇ ਬਾਹਾਂ ਵੀ ਰਹਿ ਜਾਣੀਆਂ। ਡਾਕਟਰ ਕਹਿੰਦੇ ਆਪਰੇਸ਼ਨ ਬਿਨਾਂ ਕੋਈ ਹੱਲ ਨਹੀਂ। ਉੱਥੇ ਮੈਨੂੰ ਇੱਕ ਭੈਣ ਮਿਲੀ। ਉਸਨੇ ਕਿਹਾ, ਮਹੀਨਾ ਉਡੀਕ ਲੈ, ਬਾਬਾ ਦੀਪ ਸਿੰਘ ਜੀ ਦਾ ਦਰ ਆ, ਜਿਨ੍ਹਾਂ ਨੇ ਕਲਗੀਧਰ ਦੀਆਂ ਖੁਸ਼ੀਆਂ ਲਈਆਂ, ਉਹਨਾਂ ਕੋਲ ਚਾਬੀਆਂ ਨੇ। 5 ਚੁਪਹਿਰਿਆਂ ਦੀ ਹਾਜ਼ਰੀ ਲਾ ਲੈ ਬੰਬਈ ਤੋਂ, ਕੋਈ ਪਤਾ ਨਹੀਂ ਬਾਬਾ ਜੀ ਪ੍ਰਸੰਨ ਕਦੋਂ ਹੋ ਜਾਣ, ਬਾਬਾ ਦੀਪ ਸਿੰਘ ਜੀ ਜ਼ਰੂਰ ਕਿਰਪਾ ਕਰਨਗੇ। ਉਸ ਬੀਬੀ ਨੇ ਹਰ ਐਤਵਾਰ ਚੁਪਹਿਰਾ ਕੱਟਣਾ ਸ਼ੁਰੂ ਕੀਤਾ। 2 ਪਾਠ ਹਰ ਰੋਜ਼ ਸੁਖਮਨੀ ਸਾਹਿਬ ਦੇ ਤੇ ਜੋਤ ਦਾ ਘਿਓ ਹਰ ਰੋਜ਼ ਰੀੜ੍ਹ ਦੀ ਹੱਡੀ 'ਤੇ ਲਾ ਲਿਆ ਕਰੇ। ਉਸ ਤੋਂ ਬਾਅਦ ਜਦੋਂ ਚੁਪਹਿਰਾ ਕੱਟਣਾ, ਦੇਗ ਲੈ ਕੇ ਅਰਦਾਸ ਕਰਨੀ, ਬਾਬਾ ਜੀ ਕਿਰਪਾ ਕਰੋ, ਆਪਰੇਸ਼ਨ ਤੋਂ ਬਚਾ ਦਿਓ। ਉਹ ਬੀਬੀ ਕਹਿਣ ਲੱਗੀ, ਮੇਰਾ ਪੰਜਵਾਂ ਚੁਪਹਿਰਾ ਹੈ। ਤੇ ਉਸ ਤੋਂ ਬਾਅਦ ਮੈਂ ਟੈਸਟ ਕਰਵਾਏ ਡਾਕਟਰ ਕੋਲੋਂ, MRI ਕਰਵਾਈ, ਐਕਸਰੇ ਕਰਵਾਏ, ਤਾਂ ਉਹ ਡਾਕਟਰ ਬੰਬਈ ਦੇ ਹੈਰਾਨ ਨੇ ਐਕਸਰੇ ਦੇਖ ਕੇ, MRI ਦੇਖ ਕੇ। ਉਹਨਾਂ ਦੇ ਮੂੰਹੋਂ ਇਹੀ ਨਿਕਲਦਾ ਕਿ ਕੀ ਕੀਤਾ ਜੇ, ਤੁਹਾਨੂੰ ਆਪਰੇਸ਼ਨ ਦੀ ਕੋਈ ਲੋੜ ਹੀ ਨਹੀਂ। ਕਹਿੰਦੀ, ਹੁਣ ਮੈਂ ਛੇਵਾਂ ਚੁਪਹਿਰਾ ਸ਼ੁਕਰਾਨੇ ਦਾ ਕੱਟਣ ਆਈ ਹਾਂ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਐਨੀ ਪਾਵਰ ਹੈ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਵਿੱਚ, ਦੁੱਖਾਂ ਨੂੰ ਸੁੱਖਾਂ 'ਚ ਬਦਲਣ ਦੀ ਸ਼ਕਤੀ ਰੱਖਦੇ ਨੇ। ਬਾਬਾ ਦੀਪ ਸਿੰਘ ਜੀ ਵੱਡੇ ਤੋਂ ਵੱਡੇ ਦੁੱਖ ਖਤਮ ਕਰ ਦਿੰਦੇ ਨੇ। ਸਾਡੇ ਮਨ ਵਿੱਚ ਭਾਵਨਾ ਤੇ ਸ਼ਰਧਾ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।